ਲੰਘੇ ਤਿੰਨ ਚਾਰ ਦਿਨਾਂ ਤੋਂ ਇੱਥੇ ਦੋ ਬੀਬੀਆਂ ਗੱਡੀ ਦੇ ਵਿੱਚ ਬੈਠੀਆਂ ਤੇ ਮੂਹਰੇ ਦੋ ਬੰਦੇ ਬੈਠੇ। ਕਹਿੰਦੇ, ਮਾਤਾ ਜੀ, ਤੁਸੀਂ ਜਾਣਦੇ ਨਹੀਂ ਸਾਨੂੰ, ਅਸੀਂ ਤਾਂ ਤੁਹਾਡੇ ਇੰਨੇ ਵਾਕਫ ਹੈ। ਚਲੋ ਮਾਤਾ ਜੀ ਗੱਡੀ ਦੇ ਵਿੱਚ ਉਹਨਾਂ ਨਾਲ ਬਹਿ ਗਏ। ਉਹਨਾਂ ਜਿਹੜੇ ਪਿੱਛੇ ਬੈਠੀਆਂ ਸੀਗੀਆਂ ਬੀਬੀਆਂ, ਉਹਨਾਂ ਨੇ ਡੇਢ ਕਿਲੋਮੀਟਰ ਤੱਕ ਦੋ ਵਾਰ ਕਿਹਾ ਵੀ ਸਾਨੂੰ ਉਲਟੀ ਆਈ ਹੈ, ਤੇ ਇੱਥੇ ਤੱਕ ਹੀ ਮਾਤਾ ਨੇ ਆਉਣਾ ਸੀ। ਕੰਨਾਂ ਦੀਆਂ ਬਾਲੀਆਂ ਕਦੋਂ ਉਤਾਰੀਆਂ, ਮਾਤਾ ਨੂੰ ਪਤਾ ਵੀ ਨਹੀਂ ਲੱਗਿਆ। ਸੋ ਉਮਰ ਦੇ ਹਿਸਾਬ ਨਾਲ ਚੱਲ ਬੰਦਾ ਕਹਿੰਦਾ ਵੀ ਚਲੋ ਇੰਨਾ ਕੰਪੈਲ ਕਰ ਰਿਹਾ ਤਾਂ ਬਹਿ ਜਾਂਦੇ ਆ।
ਮੈਂ ਪਰਮਿੰਦਰ ਕੌਰ, ਵਾਸੀ ਸਰਹੰਦ ਸ਼ਹਿਰ। ਅੱਜ ਸਵੇਰੇ ਮੈਂ ਮਾਤਾ ਚਕਰੇਸ਼ਵਰੀ ਦੇਵੀ ਦੇ ਹਸਪਤਾਲ ਵਿੱਚ ਥੈਰੇਪੀ ਕਰਾਉਣ ਲਈ ਸ਼ਹੀਦਗੰਜ ਗੁਰਦੁਆਰੇ ਕੋਲ ਪੁਲਾਂ 'ਤੇ ਖੜ੍ਹੀ ਸੀ। ਇੰਨੇ ਵਿੱਚ ਹੀ ਇੱਕ ਗੱਡੀ ਆਈ, ਜਿਸ ਵਿੱਚ ਦੋ ਔਰਤਾਂ ਅਤੇ ਇੱਕ ਲੜਕਾ ਡਰਾਈਵ ਕਰ ਰਿਹਾ ਸੀ। ਪਹਿਲੇ ਵਾਲੀ ਲੜਕੀ ਜਨਾਨੀ ਮੈਨੂੰ ਕਹਿਣ ਲੱਗੀ ਕਿ ਆ ਜਾ ਭੈਣ, ਅਸੀਂ ਤੈਨੂੰ ਜਾਣਦੇ ਹਾਂ, ਅਸੀਂ ਵੀ ਉੱਥੇ ਹੀ ਜਾਣਾ ਹੈ, ਸਾਡੇ ਨਾਲ ਚੱਲ। ਇੱਕ ਦੋ ਵਾਰ ਇਨਕਾਰ ਕਰਨ ਤੋਂ ਬਾਅਦ ਮੈਂ ਉਹਨਾਂ ਦੇ ਨਾਲ ਬੈਠ ਗਈ। ਗੁਰਦੁਆਰਾ ਜੋਤੀ ਸਰੂਪ ਸਾਹਿਬ ਤੱਕ ਉਹ ਮੇਰੇ ਨਾਲ ਗੱਲਾਂ ਕਰਦੀਆਂ ਗਈਆਂ। ਲੰਘ ਕੇ ਉਹਨਾਂ ਨੇ ਜਿਹੜੀ ਤੀਜੀ ਜਨਾਨੀ ਸੀ, ਉਹਦਾ ਜੀਅ ਕੱਚਾ ਹੋਣ ਲੱਗ ਗਿਆ ਅਤੇ ਉਲਟੀ ਕਰਨਾ ਚਾਹੁੰਦੀ ਸੀ। ਕਹਿੰਦੇ ਕਿ ਤਾਕੀ ਖੋਲ੍ਹ ਦੇ, ਅਤੇ ਮੇਰੇ ਨਾਲ ਉਹ ਖਹਿੰਦੀਆਂ, ਕੰਨ ਨਾਲ ਖਹਿੰਦੀਆਂ ਰਹੀਆਂ ਦੋਨੇ ਜਣੀਆਂ। ਜਦੋਂ ਉਹਨੂੰ ਤਾਕੀ ਖੋਲ੍ਹੀ, ਉਹਨਾਂ ਨੇ ਮੈਨੂੰ ਇੱਕਦਮ ਧੱਕਾ ਮਾਰ ਕੇ ਥੱਲੇ ਸਿੱਟਤਾ ਅਤੇ ਆਪ ਗੱਡੀ ਉਹ ਤੇਜ਼ ਭਜਾ ਕੇ ਲੈ ਗਏ। ਜਦੋਂ ਮੈਂ ਦੇਖਿਆ ਤਾਂ ਮੇਰੀ ਇੱਕ ਵਾਲੀ ਕੰਨ ਵਿੱਚ ਹੈ ਨਹੀਂ ਸੀ। ਮੇਰੀ ਪੁਲਿਸ ਅਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਮੇਰੀ ਵਾਲੀ ਲਵਾ ਕੇ ਦਿੱਤੀ ਜਾਵੇ।
ਤੇ ਇੱਥੇ ਆ ਕੇ ਉਹ ਦੋ ਬੀਬੀਆਂ ਨੇ ਤੇ ਇੱਕ ਬੰਦਾ ਗੱਡੀ ਚਲਾ ਰਿਹਾ ਸੀ, ਤੇ ਜਿਹੜੇ ਪਿੱਛੇ ਬੈਠੀਆਂ ਸੀਗੀਆਂ ਬੀਬੀਆਂ, ਉਹਨਾਂ ਨੇ ਡੇਢ ਕਿਲੋਮੀਟਰ ਤੱਕ ਦੋ ਵਾਰ ਕਿਹਾ ਵੀ ਸਾਨੂੰ ਉਲਟੀ ਆਈ ਹੈ। ਆਹ ਖਾਲੀ ਪਲਾਟ ਤੁਸੀਂ ਦੇਖ ਸਕਦੇ ਹੋ ਵੀ ਇੱਥੇ ਉਤਾਰ ਕੇ ਆਹ ਸਾਹਮਣੇ ਬੀਬੀ ਨੇ ਜੈਨ ਮੰਦਿਰ ਜਾਣਾ ਸੀ। ਤੁਸੀਂ ਆਹ ਜੈਨ ਮੰਦਿਰ ਦੇਖ ਸਕਦੇ ਹੋ ਵੀ ਆਹ ਸਾਹਮਣੇ ਜੈਨ ਮੰਦਿਰ ਹੈ, ਇੱਥੇ ਫਿਜ਼ੀਓਥੈਰੇਪੀ ਹੁੰਦੀ ਹੈ ਜੀ। ਤੇ ਇੱਥੇ ਤੱਕ ਹੀ ਮਾਤਾ ਨੇ ਆਉਣਾ ਸੀ। ਕੰਨਾਂ ਦੀਆਂ ਬਾਲੀਆਂ ਕਦੋਂ ਉਤਾਰੀਆਂ, ਮਾਤਾ ਨੂੰ ਪਤਾ ਵੀ ਨਹੀਂ ਲੱਗਿਆ। ਸੋ ਉਮਰ ਦੇ ਹਿਸਾਬ ਨਾਲ ਚੱਲ ਬੰਦਾ ਕਹਿੰਦਾ ਵੀ ਚਲੋ ਇੰਨਾ ਕੰਪੈਲ ਕਰ ਰਿਹਾ ਤਾਂ ਬਹਿ ਜਾਂਦੇ ਆ, ਪਰ ਪਤਾ ਨਹੀਂ ਕਿਹੜੇ ਰੂਪ ਚ ਕੌਣ ਬੰਦਾ ਬੈਠਾ ਹੁੰਦਾ ਅੰਦਰ, ਵੀ ਉਹਦੀ ਮਨਸ਼ਾ ਕੀ ਹੁੰਦੀ ਹੈ ਵੀ ਉਹ ਤੁਹਾਡੇ ਨਾਲ ਤੁਹਾਡਾ ਇੰਨਾ ਨੁਕਸਾਨ ਕਰਕੇ ਚਲੇ ਜਾਂਦਾ ਹੈ। ਸੋ ਖਾਸ ਕਰਕੇ ਸਿਆਣੇ ਬੰਦਿਆਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ ਵੀ ਜਿਹਦੇ ਮਗਰ ਬਹਿਣਾ ਹੈ, ਧਿਆਨ ਨਾਲ ਬੈਠੋ, ਦੇਖ ਕੇ ਬੈਠੋ, ਅੱਵਲ ਤਾਂ ਬੈਠੋ ਹੀ ਨਾ, ਕਿਉਂਕਿ ਆਪਾਂ ਨੂੰ ਇਹ ਲੱਗਦਾ ਵੀ ਆਪਣਾ ਛੋਟਾ ਜਿਹਾ ਇਹ ਕਸਬਾ ਫਤਿਹਗੜ੍ਹ ਸਾਹਿਬ, ਜਿਹੜੇ ਬਾਹਰੋਂ ਆ ਕੇ ਉਰੇ ਵਸੇ ਹੋਏ ਨੇ, ਇੱਥੇ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਤੇ ਉਹਨਾਂ ਤੋਂ ਸੁਚੇਤ ਰਹਿਣ ਦੀ ਜ਼ਰੂਰਤ ਹੈ ਜੀ। ਇਹਨਾਂ ਸ਼ਬਦਾਂ ਨਾਲ ਹੀ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।